ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਲੱਗੇ ਆਂ ਮੈਲੇ ਪੌਣੇ ਧੋਣ। ਮੈਲੇ ਮਤਲਬ ਕਿ ਵੀ ਇੱਕ ਇੱਕ ਦਿਨ ਦੇ ਮੈਲੇ ਹੁੰਦੇ ਨੇ। ਜਿਵੇਂ ਇਹ ਆ ਜਿਹੜੇ ਨੇ, ਇਹ ਮਤਲਬ ਛੋਟੇ, ਮੈਂ ਜਿਵੇਂ ਫੂਡ ਰੈਪ 'ਚ ਨਹੀਂ ਬੱਚਿਆਂ ਨੂੰ ਰੋਟੀ ਪਾ ਕੇ ਦਿੰਦੀ ਤੇ ਇਹਨਾਂ
ਹਲੋ।
ਪੌਣੇ 'ਚ ਰੋਟੀ, ਇਹਦੇ 'ਚ ਰੋਟੀ ਲੈ ਕੇ ਜਾਂਦਾ ਨਾ, ਮੈਡਮਾਂ ਕਹਿੰਦੀਆਂ ਨਹੀਂ ਵੀ ਫੂਡ ਰੈਪ 'ਚ ਲੈ ਕੇ ਆਇਆ ਕਰੋ?
ਨਹੀਂ।
ਅੱਛਾ, ਫਿਰ ਤੁਹਾਡੀਆਂ ਮੈਡਮਾਂ ਵੀ ਸਿਆਣੀਆਂ ਨੇ। ਤੇ ਇਹ ਆਪਾਂ ਬੱਚਿਆਂ ਨੂੰ ਫੂਡ ਰੈਪ 'ਚ ਨਹੀਂ ਮੈਂ ਰੋਟੀ ਪਾ ਕੇ ਦਿੰਦੀ। ਤੇ ਹਮੇਸ਼ਾ ਆਹ ਦੇਖੋ, ਛੋਟੇ ਛੋਟੇ ਬਣਾਏ ਹੋਏ ਨਾ, ਛੋਟੇ ਛੋਟੇ ਬਣਾਏ ਹੋਏ ਆ, ਤੇ ਇਹਨਾਂ ਵਿੱਚ ਹੀ ਹਮੇਸ਼ਾ ਰੋਟੀ ਪਾ ਕੇ ਦਿੰਦੀ ਆ। ਇਹਨਾਂ ਛੋਟੇ ਛੋਟੇ ਰੁਮਾਲਾਂ ਜਿਹਿਆਂ ਦੇ ਵਿੱਚ, ਛੋਟੇ ਛੋਟੇ ਰੁਮਾਲ ਜਿਹੇ ਬਣਾਏ ਹੋਏ ਆ। ਤੇ ਬਾਕੀ ਆਹ ਤਾਂ ਜਿਵੇਂ ਆਪਣੇ ਘਰੇਲੂ ਪੌਣੇ ਹੁੰਦੇ ਆ ਰੋਟੀ ਵਾਲੇ, ਤੇ ਇਹ ਸਾਰੇ ਉਹ ਨੇ। ਇਹ ਆਪਣੇ 2 ਦਿਨਾਂ ਦੇ ਇਕੱਠੇ ਹੋਏ ਪਏ ਸੀ, ਆਪਾਂ ਇਹਨਾਂ ਨੂੰ ਲੱਗੇ ਆ ਧੋਣ। ਤੇ ਇਹਦੇ ਲਈ ਆਪਾਂ ਇੱਧਰ ਰੱਖ ਦਿੱਤਾ ਗਰਮ ਪਾਣੀ। ਤੇ ਇਹ ਗਰਮ ਪਾਣੀ ਦੇ ਵਿੱਚ ਆਪਾਂ ਪਾਵਾਂਗੇ ਆਹ ਚੀਜ਼ਾਂ। ਜਿਵੇਂ ਆਹ ਹੈਗਾ ਆਪਣਾ, ਮਤਲਬ ਕਿ ਜਿਹੜਾ ਆਪਾਂ ਮਸ਼ੀਨ ਵਿੱਚ ਲਿਕੁਇਡ ਵਰਤਦੇ ਹਾਂ ਸਰਫ ਉਹ। ਤੇ ਕਿਉਂਕਿ ਹੁਣ ਮਸ਼ੀਨਾਂ ਦੇ ਵਿੱਚ ਜ਼ਿਆਦਾਤਰ ਆਪਾਂ ਇਹੀ ਵਰਤਦੇ ਹਾਂ, ਦੂਸਰੀ ਸਰਫ ਜਿੱਦਾਂ ਆਪਾਂ ਘੱਟ ਵਰਤਦੇ ਹਾਂ। ਕਿਤੇ ਅਸੀਂ ਤਾਂ ਲਿਆਉਂਦੇ ਹੀ ਨਹੀਂ ਹੁਣ, ਬਿਲਕੁਲ ਬੰਦ ਹੀ ਕਰ ਦਿੱਤੀ, ਕਿਉਂਕਿ ਇਹ ਵਧੀਆ ਰਹਿੰਦਾ ਆ। ਇਹ ਸਾਰਾ ਪੂਰੀ ਤਰ੍ਹਾਂ ਨਾਲ ਨਾ ਕੱਪੜਿਆਂ ਨਾਲੋਂ ਵੀ ਮਤਲਬ ਉਤਰ ਜਾਂਦਾ ਆ। ਤੇ ਆਹ ਹੈਗਾ ਵਾਈਟ ਵਿਨੇਗਰ ਤੇ ਆਹ ਹੈਗਾ ਮਿੱਠਾ ਸੋਡਾ। ਇਹਨਾਂ ਤਿੰਨਾਂ ਚੀਜ਼ਾਂ ਦੇ ਨਾਲ, ਇਹ ਆਪਣੀਆਂ ਤਿੰਨੇ ਚੀਜ਼ਾਂ ਰਸੋਈ ਦੇ ਵਿੱਚ ਹੀ ਹੁੰਦੀਆਂ ਨੇ, ਘਰ ਵਿੱਚ ਆਮ ਹੀ ਪਈਆਂ ਹੁੰਦੀਆਂ ਇਹ ਚੀਜ਼ਾਂ। ਵਿਨੇਗਰ ਵੀ ਆਪਾਂ ਵਰਤਦੇ ਹਾਂ, ਜਿਵੇਂ ਕਈਆਂ ਥਾਵਾਂ 'ਤੇ ਵਰਤਦੇ ਹਾਂ, ਸਾਡੇ ਬੱਚੇ ਤਾਂ ਪਿਆਜ਼ 'ਤੇ ਵੀ ਪਾ ਲੈਂਦੇ ਨੇ। ਤੇ ਮਿੱਠਾ ਸੋਡਾ ਵੀ ਘਰ 'ਚ ਹੁੰਦਾ ਹੀ ਹੈ ਤੇ ਲਿਕੁਇਡ ਤਾਂ ਚਲੋ ਘਰ 'ਚ ਹੁੰਦਾ ਹੀ ਹੁੰਦਾ ਆ। ਤੇ ਸੋ ਆਪਣਾ ਇੱਧਰ ਪਾਣੀ ਹੋ ਗਿਆ ਗਰਮ, ਤੇ ਹੁਣ ਆਪਾਂ ਇਹਦੇ ਵਿੱਚ ਇਹ ਲਿਕੁਇਡ ਪਾ ਦਾਂਗੇ। ਲਿਕੁਇਡ ਆਪਾਂ ਪਾਤਾ ਵਾ, ਜਿਹੜਾ ਨਾਲ ਲੱਗਾ ਇਹ ਵੀ ਲਾਹ ਦਾਂ। ਤੇ ਨਾਲ ਹੀ ਆਪਾਂ ਪਾ ਦੇਣਾ ਇਹ ਵਾਈਟ ਵਿਨੇਗਰ। ਤੇ ਨਾਲ ਹੀ ਆਪਾਂ ਪਾ ਦੇਣਾ ਆ ਇਹ ਮਿੱਠਾ ਸੋਡਾ। ਇਹ ਤਿੰਨੇ ਚੀਜ਼ਾਂ ਆਪਾਂ ਪਾਣੀ ਦੇ ਵਿੱਚ ਮਿਕਸ ਕਰ ਦਿੱਤੀਆਂ ਤੇ ਇਹ ਆਪਣਾ ਇੱਕ ਬਹੁਤ ਹੀ ਵਧੀਆ ਮਤਲਬ ਘੋਲ ਤਿਆਰ ਹੋ ਗਿਆ। ਤੇ ਇਹਦੇ ਨਾਲ ਆਪਾਂ ਨੂੰ ਨਾ ਜ਼ਿਆਦਾ ਪੌਣਿਆਂ ਨੂੰ ਮਲਣ ਦੀ ਲੋੜ ਨਹੀਂ ਪੈਣੀ, ਬਸ ਵੈਸੇ ਹੀ ਬਿਲਕੁਲ ਸਾਫ਼ ਹੋ ਜਾਣਗੇ ਆਪਣੇ ਪੌਣੇ। ਤੇ ਵੈਸੇ ਵੀ ਜਿਵੇਂ ਇਹ ਚੀਜ਼ਾਂ ਪਾਉਣ ਦੇ ਨਾਲ ਜੇ ਮੰਨ ਲਓ ਕਈ ਵਾਰੀ ਪੌਣਿਆਂ ਦੇ ਨਾਲ ਕੋਈ ਭੋਜਨ ਲੱਗਾ ਰਹਿ ਹੀ ਜਾਂਦਾ, ਕੋਈ ਰੋਟੀ ਦਾ ਟੁਕੜਾ ਜਾਂ। ਇੱਧਰ ਆਪਾਂ ਸਿਮ ਕੀਤਾ ਹੋਇਆ ਤੇ ਆਪਣਾ ਚੱਲ ਰਿਹਾ ਵਾ ਮਤਲਬ ਗੈਸ, ਤੇ ਆਹ ਚਮਟੇ ਦੀ ਮਦਦ ਦੇ ਨਾਲ ਆਪਾਂ ਇਹਨੂੰ ਥੱਲੇ ਕਰ ਦੇਣਾ ਤੇ ਪੌਣੇ ਆਪਣੇ ਬਹੁਤ ਹੋ ਜਾਂਦੇ ਆ। ਤੇ ਆਹ ਦੇਖ ਲਓ, ਇੱਕ ਦੋ ਦਿਨਾਂ 'ਚ ਹੀ ਕਿੰਨੇ ਗੰਦੇ ਜਿਹੇ ਹੋ ਜਾਂਦੇ ਆ। ਕੁਛ ਘਰ ਦੇ ਆ, ਕੁਛ ਰੋਟੀ ਵਾਲੇ ਰੁਮਾਲ ਨੇ ਜਿਹੜੇ ਮੈਂ ਬੱਚਿਆਂ ਨੂੰ ਟਿਫਨ ਵਿੱਚ ਪਾ ਕੇ ਦਿੰਦੀ ਹਾਂ।
ਤੇ ਲਓ ਜੀ, ਇਹ ਆਪਾਂ ਪਾ ਤੇ। ਤੇ ਇਹ ਹੁਣ ਆਪਣੇ ਇਹ ਹੌਲੀ ਹੌਲੀ ਆਪਾਂ ਇਹਨੂੰ ਨਾ 5 ਕੁ ਮਿੰਟ, 4-5 ਮਿੰਟ ਇਹਨੂੰ ਸਿਮ 'ਤੇ ਰੱਖਾਂਗੇ ਇੱਦਾਂ ਹੀ। ਤੇ ਆਪਣੇ ਪੌਣੇ ਐਨ ਪੂਰੀ ਤਰ੍ਹਾਂ ਉਗਲ ਜਾਣਗੇ। ਦੇਖੋ, ਉਗਲਣੇ ਸ਼ੁਰੂ ਹੋ ਵੀ ਗਏ। ਜਿਹੜੀ ਇਹਨਾਂ ਦੇ ਜਿੱਦਾਂ ਜਿਹੜੇ ਆਪਣੇ ਰੋਟੀ ਰੂਟੀ ਵਾਲੇ ਪੌਣੇ ਹੁੰਦੇ ਨਾ, ਕਈ ਵਾਰੀ ਆਪਾਂ ਜਿੱਦਾਂ ਦੁੱਧ ਰੜਕਦੇ ਹਾਂ ਜਾਂ ਕੋਈ ਕੰਮ ਕਰਦੇ ਹਾਂ ਤੇ ਜਲਦੀ ਜਲਦੀ ਨਾਲ ਪੌਣੇ ਨਾਲ ਜਿੱਦਾਂ ਆਪਾਂ ਨੂੰ ਕੋਈ ਚੀਜ਼ ਮਤਲਬ ਸਾਫ਼ ਕਰਨੀ ਪੈ ਜਾਂਦੀ ਆ, ਹੈ ਨਾ, ਲਾਗੇ। ਆਹ ਦੇਖੋ ਕਿੰਨੀ ਛੇਤੀ ਮੈਲ ਉਗਲਣੀ ਸ਼ੁਰੂ ਹੋ ਗਈ ਆ, ਤੁਸੀਂ ਦੇਖ ਹੀ ਸਕਦੇ ਆ। ਦੇਖੋ, ਇਹ ਮੈਲ ਉਗਲਣੀ ਸ਼ੁਰੂ ਹੋ ਗਈ। ਹੁਣ ਆਪਾਂ ਇਹਨੂੰ 4-5 ਮਿੰਟ ਇੱਦਾਂ ਹੀ ਇਹ ਵਿੱਚ ਰੱਖਾਂਗੇ ਗਰਮ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੱਥ ਦੇ ਨਾਲ ਵਾਸ਼ ਕਰ ਲਾਂਗੇ। ਇਹਨੂੰ ਕੋਈ ਜ਼ਿਆਦਾ ਖੇਚਲ ਨਹੀਂ ਕਰਨੀ ਪੈਣੀ ਵੀ ਆਪਾਂ। ਲਓ ਜੀ, ਇਹ ਆਪਣੇ 4-5 ਮਿੰਟ ਹੋ ਗਏ ਆ ਤੇ ਇਹ ਆਪਣੇ ਪੌਣੇ ਦੇਖੋ ਪੂਰੀ ਤਰ੍ਹਾਂ ਨਾਲ ਨਾ ਉਗਲ ਗਏ ਆ, ਐਂ ਸਾਫ਼ ਹੋ ਗਏ। ਤੇ ਹਜੇ 2 ਕੁ ਮਿੰਟ ਇਹ ਪਏ ਰਹਿਣਗੇ ਤੇ ਹੁਣ ਆਪਾਂ ਗੈਸ ਬੰਦ ਕਰਤਾ ਹੈ। ਤੇ 2 ਮਿੰਟਾਂ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਧੋ ਲੈਂਦੇ ਹਾਂ। ਤੇ ਇਹ ਮਾੜੀ ਜਿਹੀ ਖੇਚਲ ਕਰਨ ਨਾਲ ਨਾ, ਬਸ ਮਾੜਾ ਜਿਹਾ ਹੀ ਹੱਥ ਲਾਉਣਾ। ਆਹ ਦੇਖੋ ਕਿੱਦਾਂ ਸਾਫ਼ ਹੋਏ ਆ, ਐਨ ਸਾਫ਼ ਹੋਏ, ਬਸ ਪਾਣੀ 'ਚੋਂ ਹੀ ਕੱਢਣ ਵਾਲੇ ਰਹਿ ਗਏ ਮੰਨ ਲਓ। ਆਹ ਦੇਖੋ, ਇਹਨਾਂ ਦੇ ਆ ਜਿਹੜੇ ਦਾਗ ਦੂਗ ਜਿਹੇ ਨਾ, ਇਹ ਬਿਲਕੁਲ ਉਤਰ ਜਾਣੇ ਆ, ਬਹੁਤ ਘੱਟ ਰਹਿ ਗਿਆ। ਪਹਿਲਾਂ ਇੱਥੇ ਕਾਫੀ ਸੀਗਾ ਦਾਗ ਜਿਹਾ। ਇਹ ਜਿਹੜਾ ਵਿਨੇਗਰ ਹੁੰਦਾ ਨਾ, ਇਹਦੇ ਨਾਲ ਦਾਗ ਲਹਿ ਜਾਂਦੇ। ਆਪਾਂ ਆਮ ਵੀ ਕਈ ਵਾਰੀ ਕਮੀਜ਼ 'ਤੇ ਕੋਈ ਸਬਜ਼ੀ ਡੁੱਲ੍ਹ ਜਾਏ ਤੇ ਆਪਾਂ ਇਹਦੇ ਨਾਲ ਲਾਹ ਲੈਂਦੇ ਹਾਂ। ਤੇ ਪੌਣੇ ਆਪਣੇ ਬਹੁਤ ਸੋਹਣੇ ਨਿੱਖਰ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਧੋ ਲਾਂਗੇ। ਤੇ ਚਲੋ ਜੀ, 5 ਕੁ ਮਿੰਟ ਬਾਅਦ ਆਪਾਂ ਇਹਨਾਂ ਨੂੰ ਧੋਣਾ ਸ਼ੁਰੂ ਕਰਦੇ ਹਾਂ। ਹਾਂਜੀ, ਆਹ ਦੇਖੋ ਆਪਣੇ ਪੌਣੇ ਕਿੰਨੇ ਸੋਹਣੇ ਸਾਫ਼ ਹੋ ਗਏ ਨੇ, ਜਮਾਂ ਇੱਦਾਂ ਹੋ ਗਏ ਜਿੱਦਾਂ ਨਵੇਂ ਹੁੰਦੇ ਨੇ। ਇਹ ਜਿੱਦਾਂ ਆਪਾਂ ਵਾਈਟ ਵਿਨੇਗਰ ਪਾ ਕੇ ਤੇ ਮਤਲਬ ਹੈ ਨਾ, ਉਹ ਐਨ ਸਾਰੇ ਮਤਲਬ ਆ ਬਹੁਤ ਜ਼ਿਆਦਾ ਗੂੜ੍ਹੇ ਦਾਗ ਸੀ, ਤਕਰੀਬਨ ਲਹਿ ਹੀ ਗਏ ਨੇ। ਆਹ ਜਿਹੜੇ ਜ਼ਿਆਦਾ ਹੀ ਮਤਲਬ ਬਹੁਤੇ ਹੀ ਸੀਗੇ, ਉਹ ਘੱਟ ਫਿੱਕੇ ਹੋ ਗਏ। ਜਦੋਂ ਇਹ ਸੁੱਕ ਗਏ ਨਾ, ਤੇ ਇਹ ਸੁੱਕ ਕੇ ਬਿਲਕੁਲ ਉਤਰ ਜਾਊਗਾ, ਲੱਥ ਜਾਊਗਾ ਇਹ। ਤੇ ਆਹ ਦੇਖੋ, ਬਾਕੀ ਸਾਰੇ ਐਨ ਚਿੱਟੇ ਹੋ ਗਏ, ਬਹੁਤ ਹੀ ਸੋਹਣੇ ਨਿੱਖਰ ਗਏ ਪੌਣੇ, ਇੰਝ ਲੱਗਦੇ ਨਾ ਜਿਵੇਂ ਨਵੇਂ ਹੁੰਦੇ। ਵਿਨੇਗਰ ਜਿਹੜਾ ਆ ਨਾ ਤੇ ਮਿੱਠਾ ਸੋਡਾ, ਇਹ ਦਾਗਾਂ ਨੂੰ ਲਾਹ ਦਿੰਦਾ ਆ ਤੇ ਐ ਪੌਣੇ ਬਹੁਤ ਸੋਹਣੇ ਨਿੱਖਰ ਗਏ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਨਿੱਖਰ ਗਏ। ਤੇ ਹੁਣ ਆਪਾਂ ਇਹਨਾਂ ਨੂੰ ਇਹ ਮਤਲਬ ਬਾਹਰ ਮੀਂਹ ਪੈ ਰਿਹਾ ਤੇ ਇੱਕ ਵਾਰੀ ਕੁਰਸੀ 'ਤੇ ਪਾ ਦਿੰਦੇ ਸੁੱਕਣੇ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਟੌਪ 'ਤੇ ਪਾ ਆਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇਸ ਤਰ੍ਹਾਂ ਆਪਾਂ ਪੌਣਿਆਂ ਨੂੰ ਧੋ ਸਕਦੇ ਹਾਂ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ।